ਸਤਿ ਸ਼੍ਰੀ ਅਕਾਲ ਜੀ, Simran boutique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਔਰ ਬਹੁਤ ਹੀ ਘੱਟ ਰੇਟ 'ਚ ਸੂਟ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਤਾਂ ਜੀ, ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅੱਜ ਵਾਲੇ ਸੂਟ ਦੇਖ ਕੇ ਨਾ ਤੁਹਾਡਾ ਮਨ ਖੁਸ਼ ਹੋ ਜਾਊਗਾ ਜੀ। ਰੇਟ ਇੰਨਾ ਘੱਟ ਤੇ ਕੱਪੜਾ ਇੰਨਾ ਜ਼ਿਆਦਾ ਵਧੀਆ। ਜਿਹੜੀਆਂ ਭੈਣਾਂ PURE COTTON ਪਾਉਣ ਦਾ ਸ਼ੌਕੀਨ ਹੈ, ਬਿਲਕੁਲ PURE COTTON ਜੀ, ਕੋਈ ਵੀ ਇਹਦੇ ਵਿੱਚ ਮਿਕਸ ਨਹੀਂ ਹੈਗਾ ਜੀ। ਬਹੁਤ ਹੀ ਵਧੀਆ ਆਲ ਓਵਰ ਤੁਹਾਨੂੰ 5 ਮੀਟਰ ਕੱਪੜਾ ਮਿਲੂਗਾ ਜੀ। ਬਰੀਕ ਬੂਟੀ ਦਾ ਸੂਟ ਹੈ, ਦੇਖੋ ਕਲਰ ਕਿੰਨਾ ਪਿਆਰਾ ਹੈ ਜੀ, ਬਹੁਤ ਹੀ ਪਿਆਰਾ ਬਰੀਕ ਬੂਟੀ ਦਾ ਕਲਰ ਹੈ ਜੀ। ਸੂਟ ਹੈ ਇੰਨਾ ਸੋਹਣਾ, ਮਤਲਬ ਇਹ ਜੇ ਤੁਸੀਂ ਸੋਚੋਗੇ ਵੀ ਗਰਮੀ ਲੰਘ ਚੱਲੀ, ਨਹੀਂ ਜੀ, ਤੁਸੀਂ ਗਰਮੀ ਦੇ ਸਟਾਰਟਿੰਗ ਦੇ ਸੂਟ ਪਾ ਸਕਦੇ। ਇਹਨਾਂ ਸੂਟਾਂ ਦਾ ਕਦੇ ਫੈਸ਼ਨ ਨਹੀਂ ਜਾਂਦਾ ਜੀ। ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ ਜੀ, ਬਹੁਤ ਪਿਆਰਾ 2.5 ਮੀਟਰ ਦਾ ਤੁਹਾਨੂੰ ਪਿਓਰ ਦਾ ਨਾਲ ਦੁਪੱਟਾ ਮਿਲੂਗਾ ਜੀ। ਰੇਟ ਸੂਟਾਂ ਦੇ ਬਹੁਤ ਘੱਟ ਹੈ ਜੀ, ਬਹੁਤ ਘੱਟ। ਕਲੀਅਰ ਕਰ ਰਹੇ ਹਾਂ ਸਟਾਕ, ਸਿੰਗਲ ਸਿੰਗਲ ਪੀਸ ਰਹਿ ਗਏ ਜੀ। ਬਹੁਤ ਸੋਹਣੇ ਸੂਟ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਕਲਰ ਬਹੁਤ ਪਿਆਰੇ ਆ ਜੀ, ਕਲਰ ਬਹੁਤ ਸੋਹਣੇ ਆ, ਬਹੁਤ ਜ਼ਿਆਦਾ ਸੋਹਣੇ, ਬਹੁਤ ਸਰਦਾਰੀ ਸੂਟ ਹੈ ਜੀ। ਦੇਖੋ, ਬਹੁਤ ਹੀ ਪਿਆਰਾ ਕਲਰ ਹੈ ਜੀ ਸੂਟ ਦਾ, ਬਹੁਤ ਸੋਹਣੇ। ਔਰ ਇਹਦੇ ਨਾਲ ਵੀ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ ਜੀ। ਦੁਪੱਟੇ ਚੈੱਕ ਕਰੋ ਜੀ, ਕਿਆ ਕਹਿਣੇ ਜੀ, ਪਿਓਰ ਦਾ ਦੁਪੱਟਾ ਹੈ ਜੀ। ਪਿਓਰ ਦੇ ਦੁਪੱਟੇ ਨਾਲ ਸੂਟ ਦੀ ਗ੍ਰੇਸ ਉਨੋਂ ਬਹੁਤ ਜ਼ਿਆਦਾ ਵਧੀਆ ਆ ਜਾਂਦੀ ਹੈ ਜੀ, ਬਹੁਤ ਜ਼ਿਆਦਾ ਵਧੀਆ, ਹਨਾ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣਾ, ਤੁਹਾਡਾ ਮਨ ਖੁਸ਼ ਹੋ ਜਾਊਗਾ ਸੂਟ ਦੇਖ ਕੇ ਜੀ। ਕਿਸੇ ਵੀ ਭੈਣ ਨੂੰ ਸੂਟ ਦੀ ਨੀਡ ਹੈ ਜੀ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰਿਓ ਜੀ, ਕਿਉਂਕਿ ਸਿੰਗਲ ਸਿੰਗਲ ਇਹ ਪੀਸ ਹੈ, ਤਕਰੀਬਨ ਇੱਕ ਇੱਕ ਕਲਰ ਆ, ਇੱਕ ਇੱਕ ਇਹ ਸੂਟ ਹੈ। ਜਿਹਦਾ ਆਰਡਰ ਸਾਡੇ ਕੋਲ ਪਹਿਲਾਂ ਹੋ ਗਿਆ ਜੀ, ਉਹਨੂੰ ਅਸੀਂ ਇਹ ਸੂਟ ਦੇ ਦੇਣਾ ਜੀ, ਕਿਉਂਕਿ ਉਹਦੇ ਬਾਅਦ ਇਹਦੀ ਕੋਈ ਆਪਸ਼ਨ ਨਹੀਂ ਹੈਗੀ ਸੂਟਾਂ ਦੀ ਵੀ ਦੋ ਸੂਟ ਹੋਰ ਮਿਲ ਜਾਣਗੇ ਜਾਂ ਇੱਕ ਸੂਟ ਹੋਰ ਮਿਲ ਜੂਗਾ ਜੀ। ਬਹੁਤ ਪਿਆਰਾ ਮਸਟਰਡ ਕਲਰ ਦਾ ਸੂਟ ਹੈ ਜੀ, ਯੈਲੋ ਮਸਟਰਡ ਜਿਹਾ, ਤੇ ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ ਜੀ। ਬਹੁਤ ਹੀ ਸੋਹਣਾ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ ਜੀ। ਦੁਪੱਟਾ ਚੈੱਕ ਕਰੋ ਜੀ, ਕਿੰਨਾ ਪਿਆਰਾ ਹੈ, ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਉਸ ਤੋਂ ਬਾਅਦ ਅਗਲਾ ਸੂਟ ਦੇਖੋ ਜੀ, ਅਗਲਾ ਸੂਟ ਵੀ ਤੁਹਾਨੂੰ PURE COTTON 'ਚ ਮਿਲੂਗਾ ਜੀ। ਬਹੁਤ ਹੀ ਸੋਹਣੇ ਸੂਟ ਹੈ ਜੀ, ਬਹੁਤ ਹੀ ਘੱਟ ਰੇਟ ਹੈ ਜੀ। ਸੂਟ ਚੈੱਕ ਕਰੋ ਜੀ, ਬਲੂ ਕਲਰ ਦਾ ਸੂਟ ਹੈ ਜੀ, ਬਲੂ ਕਲਰ ਦਾ। ਇੱਕ ਤਰ੍ਹਾਂ ਦੀ ਆਫਰ ਹੈ ਜੀ ਇਹ, ਐਦਾਂ ਹੈ ਜੀ, ਇੱਕ ਇੱਕ ਰੇਟ ਦੇ ਸੂਟਾਂ 'ਚ ਤੁਹਾਨੂੰ ਦੋ ਸੂਟ ਮਿਲ ਸਕਦੇ ਹੈ, ਇੰਨੀ ਘੱਟ ਰੇਂਜ ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰਿਓ ਜੀ, ਲੇਟ ਨਾ ਹੋਇਓ, ਕਿਉਂਕਿ suit simple simple single single piece ਹੈ ਜੀ। ਉਹ ਤੋਂ ਬਾਅਦ ਇਹ ਰਿਹਾ ਜੀ ਨਾਲ ਪਿਓਰ ਦਾ ਦੁਪੱਟਾ। ਦੁਪੱਟੇ ਦੀ ਪ੍ਰਿੰਟਿੰਗ ਦੇਖਿਓ ਜੀ ਕਿੰਨੀ ਪਿਆਰੀ ਆ। ਦੁਪੱਟੇ ਦੀ ਪ੍ਰਿੰਟਿੰਗ ਹੈਗੀ ਆ ਬਹੁਤ ਹੀ ਪਿਆਰੀ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ ਜੀ, ਬਿਨਾਂ ਲਾਈਨਿੰਗ ਤੋਂ। ਇਹ ਤੁਹਾਡੇ ਬਾਜੂ ਤੇ ਡਿਜ਼ਾਈਨਿੰਗ ਆਊਗੀ ਜੀ, ਇਹ ਹੈ ਤੁਹਾਡੇ ਬੈਕ ਪੱਲੇ ਤੇ ਵੀ ਤੁਹਾਨੂੰ ਡਿਜ਼ਾਈਨਿੰਗ ਮਿਲੂਗੀ ਜੀ। ਬਹੁਤ ਸੋਹਣਾ ਸੂਟ ਹੈ ਜੀ, ਕੋਈ ਇਹਦੇ ਵਿੱਚ ਲਾਈਨਿੰਗ ਦੀ ਨੀਡ ਨਹੀਂ ਹੈਗੀ, ਕੁਛ ਵੀ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਤੁਹਾਡਾ ਸੂਟ ਹੈ ਜੀ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਅਗਲਾ ਸੂਟ ਹੈ ਜੀ। ਦੇਖੋ, ਇਹ ਵੀ ਤੁਹਾਨੂੰ ਬਲੂ ਕਲਰ ਦਾ ਹੀ ਮਿਲੂਗਾ ਜੀ। ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਹੀ ਪਿਆਰੇ। ਤੁਸੀਂ ਇੱਕ ਵਾਰ ਜ਼ਰੂਰ ਬਾਏ ਕਰਿਓ ਜੀ, ਕਿਤੇ ਵੀ ਬੈਠੇ ਆ, ਚਾਹੇ ਕੋਈ ਸਿੰਗਲ ਪੀਸ ਕਰਦਾ, ਚਾਹੇ ਕੋਈ ਤਿੰਨ ਸੂਟ ਲੈਂਦਾ, ਸਭ ਲਈ ਰੇਟ ਸਾਡੇ ਕੋਲ ਸੇਮ ਹੈ ਜੀ। ਇਹਨਾਂ ਸੂਟਾਂ 'ਚ ਬਹੁਤ ਪਿਆਰੀ ਕਾਟਨ ਹੈ ਜੀ, ਬਹੁਤ ਸੋਹਣੀ, ਤੁਸੀਂ ਹੰਢਣਸਾਰ ਕੱਪੜਾ ਹੈ, ਜਿੰਨਾ ਮਰਜ਼ੀ ਸੂਟ ਨੂੰ ਰੱਜ ਕੇ ਹੰਢਾਓ ਜੀ। ਇਹ ਹੈਗੀ ਆ ਬਾਟਮ ਤੇ ਇਹਦੇ ਨਾਲ ਤੁਹਾਨੂੰ ਪਿਓਰ ਦਾ ਹੀ 2.5 ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟਾਂ ਦੀ ਕੁਆਲਿਟੀ ਇੰਨੀ ਬੈਸਟ ਹੈ ਨਾ ਜੀ, ਤੁਸੀਂ ਯਾਦ ਕਰੋਗੇ, ਇੰਨੇ ਸੋਹਣੇ ਸੂਟ ਹੈ, ਇੰਨੇ ਸੋਹਣੇ ਇਹਨਾਂ ਦਾ ਮਤਲਬ ਲੁੱਕ ਹੈ ਸੂਟਾਂ ਦੀ। ਤੁਸੀਂ ਇਹ ਸੂਟ ਕਿਸੇ ਨੂੰ ਗਿਫਟ ਵੀ ਕਰ ਸਕਦੇ ਆ, ਖੁਦ ਵੀ ਪਾ ਸਕਦੇ ਆ। ਚੜ੍ਹਦੀਆਂ ਗਰਮੀਆਂ 'ਚ ਜੀ ਇਹੀ ਸੂਟ ਤੁਹਾਨੂੰ ਡਬਲ ਰੇਟ 'ਚ ਮਿਲਣੇ ਆ ਜੀ। ਕਿਸੇ ਨੂੰ ਵੀ ਇੱਦਾਂ ਦੇ ਸੂਟਾਂ ਦੀ ਨੀਡ ਹੈ ਤਾਂ ਸਾਤੋਂ ਬਾਏ ਕਰ ਸਕਦੇ ਆ ਜੀ। ਧੰਨਵਾਦ, thank you so much.